ਮੇਰੇ ਮਨ ਚ ਆਇਆ ਕਿ ਮੈਂ ਇੱਥੇ ਕੁਛ ਨਾ ਕੁਛ ਨਾ ਲੰਗਰ ਲਗਾਵਾਂ, ਸੂਪ ਦਾ ਜਾਂ ਕੁਛ ਵੀ, ਤੇ ਫਿਰ ਮੇਰੇ ਕੋਲ ਇੰਨਾ ਪੈਸਾ ਨਹੀਂ ਸੀ। ਫਿਰ ਅਸੀਂ ਉਸ ਟਾਈਮ ਸੋਚਿਆ ਕਿ ਜਿਹੜਾ ਘੱਟ ਬਜਟ ਤੋਂ ਕੀ ਕਰ ਸਕਦੇ ਹਾਂ। ਅਸੀਂ ਫਿਰ ਮਾਲਿਸ਼ ਦਾ ਤੇਲ ਚੱਕਿਆ, ਵਾਈਬ੍ਰੇਟਰ ਚੱਕੇ, ਅਸੀਂ ਇੱਕ ਤੰਬੂ ਲਾਇਆ, ਉਸ ਤੋਂ ਸ਼ੁਰੂ ਕਰਤਾ। ਤੇ ਹੁਣ ਉਸ ਤੋਂ ਬਾਅਦ ਫਿਰ ਹਰ ਸਾਲ ਵੱਧਦਾ ਹੀ ਗਿਆ, ਵੱਧਦਾ ਗਿਆ, ਐਡਵਾਂਸਮੈਂਟ ਹੁੰਦੀ ਰਹੀ, ਮਸ਼ੀਨਾਂ ਆਉਂਦੀਆਂ ਗਈਆਂ।
ਤੇ ਉਹ ਜਾਂਦੇ ਨੇ, ਸੀਸਾਂ ਦੇ ਕੇ ਜਾਂਦੇ ਨੇ। ਇੱਕ ਬੰਦਾ ਸਫ਼ਰ ਕਰਦਾ ਹੈ ਨਾ ਜੀ, ਗੋਡੇ ਮੋਢੇ ਦੁਖਣ ਲੱਗ ਹੀ ਜਾਂਦੇ ਨੇ, ਕੋਈ ਨੌਜਵਾਨ ਹੈ, ਕੋਈ ਬਜ਼ੁਰਗ ਹੈ, ਸੀਸ ਦੇ ਕੇ ਜਾਂਦਾ ਸੱਚੇ ਪਾਤਸ਼ਾਹ ਵੱਲੋਂ ਬਖਸ਼ੀ ਹੋਈ, ਤੇ ਮਨ ਸਾਡਾ ਖੁਸ਼ ਹੁੰਦਾ ਹੈ ਜੀ। ਅਸੀਂ 10 ਮਿੰਟ ਗੇੜਾ ਕੱਢਣ ਚਲੇ ਗਏ ਕਿ ਚਲੋ ਜਾ ਆਈਏ, ਤੇ ਸਾਡਾ ਮਨ ਨਹੀਂ ਲੱਗਿਆ ਜੀ ਗੇੜੇ 'ਚ। ਅਸੀਂ ਕਿਹਾ ਸੇਵਾ ਕਰੀਏ ਤੇ ਦਾਤੇ ਨੂੰ ਯਾਦ ਕਰੀਏ ਜੀ।
9 ਸਾਲ ਹੋ ਗਏ ਆ, ਰੈਗੂਲਰ ਚੱਲ ਰਿਹਾ ਜੀ, ਐਸੇ ਜਗ੍ਹਾ ਤੇ ਹੀ ਲੱਗਦਾ। ਘਰ ਇੱਕ ਦੋ ਬੰਦਿਆਂ ਦੀ ਮਾਲਿਸ਼ ਕਰਕੇ ਬੰਦਾ ਥੱਕ ਜਾਂਦਾ। ਇੱਥੇ ਰੈਗੂਲਰ ਸਵੇਰੇ ਸ਼ੁਰੂ ਹੋ ਜਾਂਦਾ ਜੀ 8 ਵਜੇ ਤੋਂ, ਰਾਤ ਦੇ 8 ਵਜੇ ਤੱਕ ਸਾਰੇ ਲੱਗੇ ਹੀ ਨੇ। ਉਹਨਾਂ ਨੂੰ ਕਹੋ ਜਾ ਕੇ ਰੈਸਟ ਕਰੋ, ਨਾ ਜੀ ਅਸੀਂ ਤਾਂ ਕਰਾਂਗੇ, ਸਾਰੇ ਲੱਗੇ ਹੋਏ ਜੀ ਉਸ ਤਰ੍ਹਾਂ ਹੀ।
ਆਨੰਦ ਆਉਂਦਾ ਸੇਵਾ ਦੇ ਵਿੱਚ।
ਆਨੰਦ, ਹਾਂਜੀ, ਸੇਵਾ ਚ ਆਨੰਦ।
ਬਾਲਟੀ ਨਾਲ ਵਰਤਾਉਂਦੇ ਨੇ ਨਾ, ਇਹ ਢੂਈ ਇੱਥੇ ਦਰਦ ਹੋਣੀ ਸ਼ੁਰੂ ਹੋ ਜਾਂਦੀ ਹੈ। 13-13, 14-14 ਘੰਟੇ ਵਰਤਾਉਂਦੇ ਰਹਿੰਦੇ ਨੇ। ਤੇ ਉਹ ਜਦੋਂ ਫਿਰ ਆ ਕੇ ਰਾਤੀ ਇੱਥੇ ਆਉਂਦੇ ਨੇ, ਫਿਰ ਉਹਨਾਂ ਦੀ ਜਦੋਂ ਵਾਈਬ੍ਰੇਟਰਸ ਔਰ ਸਾਰੀ ਮਾਲਿਸ਼ ਹੁੰਦੀ ਹੈ, ਅਗਲੇ ਦਿਨ ਫਿਰ ਚਾਰਜ ਹੋ ਜਾਂਦੇ ਨੇ। ਜਿਵੇਂ ਕਹਿੰਦੇ ਨਾ ਯੋਧਾ ਉੱਥੇ ਜੰਗ ਦੇ ਵਿੱਚ ਅਗਲੇ ਦਿਨ ਫਿਰ ਚਾਰਜ ਹੋ ਜਾਂਦਾ ਸੀ, ਬਸ ਉਹ ਚਾਰਜ ਹੋ ਜਾਂਦੇ ਨੇ।
ਰਾਤੀ ਬੱਚੇ ਆਪਣੇ ਵਾਈਬ੍ਰੇਟਰ ਚੱਕ ਲੈਣਗੇ, ਬੈਗਸ ਪਾ ਲੈਣਗੇ, ਤੇ ਜਿਹੜੇ ਸਾਰਾ ਦਿਨ ਲੰਗਰ ਵਰਤਾਉਂਦੇ ਨੇ ਉਹਨਾਂ ਦੀਆਂ ਖਲੀਆਂ ਚੜੀਆਂ ਹੁੰਦੀਆਂ, ਉਹਨਾਂ ਦੀ ਟਰਾਲੀਆਂ 'ਚ ਜਾ ਕੇ ਮਾਲਿਸ਼ ਕਰ, ਟਰਾਲੀ ਜਾ ਰਾਤੀ ਜਾਣ।
ਟਰਾਲੀਆਂ ਦੇ ਵਿੱਚ ਵੀ ਜਾ ਕੇ, ਜਿਵੇਂ ਕਹਿੰਦੇ ਕਹਿੰਦੇ ਬਈ ਹੋਮ ਸਰਵਿਸ ਜਿਵੇਂ ਕਹਿ ਦਿੱਤੀ ਜਾਂਦੀ ਹੈ।
ਹਾਂਜੀ ਹਾਂਜੀ, ਉਹ ਵਿਚਾਰੇ ਨਹੀਂ ਆ ਸਕਦੇ, ਥੱਕੇ ਹੁੰਦੇ ਨੇ, ਫਿਰ ਉਹ ਟਰਾਲੀ 'ਚ ਪਏ ਹੁੰਦੇ ਨੇ, ਉਹਨਾਂ ਨੂੰ ਜਗਾ ਕੇ ਲੋ ਵੀ ਆਪਣੀ ਮਾਲਿਸ਼ ਕਰਾ ਲਓ।
RMB television ਨਾਲ ਜੁੜੀਆਂ ਸਾਰੀਆਂ ਸੰਗਤਾਂ ਨੂੰ ਮੇਰੇ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਅੱਜ ਅਸੀਂ ਸ੍ਰੀ ਫਤਿਹਗੜ੍ਹ ਸਾਹਿਬ ਦੀ ਧਰਤੀ ਦੇ ਉੱਤੇ ਮੌਜੂਦ ਆਂਗੇ। ਇੱਥੇ ਸ਼ਹੀਦੀ ਜੋੜ ਮੇਲਾ ਚੱਲ ਰਿਹਾ ਹੈਗਾ। ਤੁਸੀਂ ਦੇਖ ਸਕਦੇ ਹੋਗੇ ਇਸ ਸਮੇਂ ਜਿਹੜਾ ਸੰਗਤਾਂ ਦਾ ਠਾਠਾ ਮਾਰਦਾ ਇਕੱਠ ਇੱਥੇ ਮੌਜੂਦ ਹੈ। ਅਕਸਰ ਜੋੜ ਮੇਲੇ ਦੇ ਵਿੱਚ ਆਪਾਂ ਲੰਗਰਾਂ ਦੇ ਵੱਖ-ਵੱਖ ਤਰ੍ਹਾਂ ਦੇ ਲੰਗਰਾਂ ਦੇ ਜਿਹੜੇ ਖਾਣ ਪੀਣ ਦੇ ਲੰਗਰ ਲੱਗੇ ਹੁੰਦੇ ਨੇਗੇ, ਹੋਰ ਕਈ ਪ੍ਰਕਾਰ ਦੇ ਸੰਗਤਾਂ ਦੀ ਸੇਵਾ ਦੇ ਲਈ ਲੰਗਰ ਲਾਏ ਗਏ ਨੇ ਤਾਂ ਕਿ ਕਿਸੇ ਵੀ ਤਰ੍ਹਾਂ ਦੀ ਸੰਗਤ ਨੂੰ ਤੋੜ ਨਾ ਰਹੇ ਜਾਂ ਫਿਰ ਕਿਸੇ ਵੀ ਤਰ੍ਹਾਂ ਦੀ ਕਮੀ ਨਾ ਹੋਵੇ। ਪਰ ਇੱਕ ਵੱਖਰੇ ਤਰੀਕੇ ਦਾ ਲੰਗਰ ਇਸ ਸ਼ਹੀਦੀ ਜੋੜ ਮੇਲੇ ਦੇ ਵਿੱਚ ਦੇਖਣ ਨੂੰ ਮਿਲਿਆ। ਨਿਆਸਰਿਆਂ ਦਾ ਆਸਰਾ, ਤੁਸੀਂ ਦੇਖ ਸਕਦੇ ਹੋਗੇ ਫਲੈਕਸ ਲੱਗੀ ਹੋਈ ਹੈਗੀ। ਨਿਆਸਰਾ ਦਾ ਆਸਰਾ ਦੇ ਵੱਲੋਂ ਬਜ਼ੁਰਗਾਂ ਦੀ, ਜਿਵੇਂ ਕਿ ਇੱਕ ਗੱਲ ਕਹਿ ਦਿੱਤੀ ਜਾਂਦੀ, ਕਹਿੰਦੇ ਜਿਹੜੇ ਬਜ਼ੁਰਗ ਹੁੰਦੇ ਨੇਗੇ ਥੱਕ ਜਾਂਦੇ ਨੇਗੇ ਜਦ ਉਹ ਅਜਿਹੇ ਜੋੜ ਮੇਲਿਆਂ ਦੇ ਵਿੱਚ ਆਉਂਦੇ ਨੇਗੇ ਜਾਂ ਫਿਰ ਅਜਿਹੇ ਇਕੱਠ ਵਾਲੇ ਮਾਹੌਲ ਦੇ ਵਿੱਚ ਆਉਂਦੇ ਤਾਂ ਥੱਕ ਜਾਂਦੇ ਨੇ, ਤੁਰਿਆ ਫਿਰਿਆ ਨਹੀਂ ਜਾਂਦਾ। ਪਰ ਉਹਨਾਂ ਦੀ ਸੇਵਾ ਕਰਨ ਦੇ ਲਈ ਨਿਆਸਰਾ ਦੇ ਆਸਰੇ ਦੇ ਵੱਲੋਂ ਇੱਕ ਵੱਖਰਾ ਇੱਕ ਤਰ੍ਹਾਂ ਦਾ ਲੰਗਰ ਲਾਇਆ ਗਿਆ ਹੈਗਾ, ਮਾਲਿਸ਼ ਦਾ ਲੰਗਰ ਲਾਇਆ ਗਿਆ ਜਿਹਦੇ ਵਿੱਚ ਕਿ ਬਜ਼ੁਰਗਾਂ ਦੇ ਪੈਰਾਂ ਦੀ ਢੂਹੀ ਦੀ ਕਿਸੇ ਵੀ ਤਰ੍ਹਾਂ ਦੀ ਅਗਰ ਤੁਹਾਨੂੰ ਤਕਲੀਫ ਆ ਰਹੀ ਹੈਗੀ, ਚੱਲਣ ਦੇ ਵਿੱਚ ਤਕਲੀਫ ਆ ਰਹੀ ਹੈਗੀ, ਪੈਰ ਦਰਦ ਕਰਨ ਕੋਈ ਵੀ ਦਿੱਕਤ ਹੈਗੀ ਤੁਹਾਨੂੰ, ਉਹ ਚੀਜ਼ ਜਿਹੜੀ ਇੱਥੇ ਮਾਲਿਸ਼ ਦਾ ਲੰਗਰ ਲਾਇਆ ਗਿਆ ਹੈਗਾ। ਤੁਸੀਂ ਦੇਖ ਸਕਦੇ ਹੋ ਕਿ ਇੱਥੇ ਜਿਹੜੇ ਬਜ਼ੁਰਗ ਨੇ, ਮੈਂ ਕੈਮਰਾਮੈਨ ਨੂੰ ਕਹੂੰਗਾ ਦਿਖਾਉਣ ਦੀ ਕੋਸ਼ਿਸ਼ ਕਰੋ, ਜਿਹੜੇ ਕਿ ਇੱਥੇ ਮਤਲਬ ਸੰਗਤਾਂ ਆ ਰਹੀਆਂ ਨੇਗੀਆਂ, ਸੰਗਤਾਂ ਜਿਹੜੀਆਂ ਕਿ ਜਿਨ੍ਹਾਂ ਦੇ ਪੈਰ ਦਰਦ ਹੁੰਦੇ ਨੇ ਜਾਂ ਫਿਰ ਜਿਹੜੇ ਸੰਗਤਾਂ ਚੱਲਦੇ ਚੱਲਦੇ ਥੱਕ ਜਾਂਦੀਆਂ ਨੇਗੀਆਂ, ਉਹਨਾਂ ਦੇ ਸੇਵਾ ਕੀਤੀ ਜਾ ਰਹੀ ਹੈਗੀ, ਮਾਲਿਸ਼ ਦੇ ਜ਼ਰੀਏ ਸੇਵਾ ਕੀਤੀ ਜਾ ਰਹੀ ਹੈਗੀ। ਇੱਥੇ ਹੋਰ ਵੀ ਅਸੀਂ ਅੰਦਰ ਤੁਹਾਨੂੰ ਸੰਗਤਾਂ ਨਾਲ ਸਨਮੁਖ ਕਰਾਵਾਂਗੇ, ਗੱਲਬਾਤ ਵੀ ਕਰਾਂਗੇ ਆਪਾਂ ਤੇ ਇਹ ਵੀ ਜਾਣਾਂਗੇ ਕਿ ਜਿਹੜਾ ਇਹ ਵੱਖਰੇ ਤਰੀਕੇ ਦਾ ਇੱਕ ਲੰਗਰ ਲਾਇਆ ਗਿਆ ਹੈਗਾ, ਇਹ ਲੰਗਰ ਲਾਉਣ ਦਾ ਕੀ ਮਕਸਦ ਰਿਹਾ ਜਾਂ ਫਿਰ ਕਿਵੇਂ ਖਿਆਲ ਆਇਆ, ਕਿਉਂਕਿ ਖਾਣ ਪੀਣ ਦੇ ਲੰਗਰ ਬੜੇ ਦੇਖਣ ਨੂੰ ਮਿਲਦੇ ਨੇ, ਖਾਣ ਪੀਣ ਦੇ ਅਨੇਕਾਂ ਲੰਗਰ ਆਪਾਂ ਨੂੰ ਇਸ ਜਗ੍ਹਾ ਤੇ ਦੇਖਣ ਨੂੰ ਮਿਲਦੇ ਨੇ ਅਜਿਹੇ ਸ਼ਹੀਦੀ ਜੋੜ ਮੇਲਿਆਂ ਦੇ ਵਿੱਚ, ਪਰ ਇਹ ਇੱਕ ਵੱਖਰੇ ਤਰੀਕੇ ਦਾ ਜਿਹੜਾ ਇਹ ਇੱਥੇ ਲੰਗਰ ਲਾਇਆ ਗਿਆ ਹੈਗਾ ਤੇ ਸਾਡੇ ਨਾਲ ਬਾਈ ਜੀ ਹੋਣਗੇ, ਆਪਾਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਜਸਕੀਰਤ ਬਾਈ ਜੀ, ਕੀ ਹਾਲ ਹੈ? ਠੀਕ ਹੋ ਵੀਰੇ?
ਵਧੀਆ ਵਧੀਆ ਜੀ, ਵਧੀਆ ਵਧੀਆ, ਚੜ੍ਹਦੀ ਕਲਾ।
ਸਿਹਤਾਂ ਕਿਵੇਂ ਨੇ ਬਾਈ ਜੀ? ਬਾਈ ਜੀ, ਮੈਂ ਇੱਕ ਗੱਲ ਸ਼ੁਰੂਆਤ ਦੇ ਵਿੱਚ ਦੁਹਰਾਈ ਸੀ, ਮੈਂ ਕਿਹਾ ਵੀ ਅਜਿਹੇ ਸ਼ਹੀਦੀ ਜੋੜ ਮੇਲੇ ਦੇ ਵਿੱਚ ਨਾ ਲੰਗਰਾਂ ਦੇ ਜਿਹੜੇ ਮੈਨੂੰ ਵੱਖ-ਵੱਖ ਖਾਣ ਪੀਣ ਦੇ ਲੰਗਰ ਹੁੰਦੇ ਨੇ ਕਿ ਸੰਗਤਾਂ ਵੱਧ ਚੜਾ ਕੇ ਹਿੱਸਾ ਦਿੰਦੀਆਂ ਨੇਗੀਆਂ, ਦਾਨ ਪੁੰਨ ਕੱਢਦੀਆਂ ਨੇਗੀਆਂ ਤੇ ਸੰਗਤਾਂ ਨੂੰ ਵੀ ਕਿਸੇ ਵੀ ਤਰ੍ਹਾਂ ਦੀ ਕਮੀ ਨਾ ਆ ਜੇ। ਉਹ ਖਾਣ ਪੀਣ ਦੇ ਲੰਗਰ ਬੜੇ ਦੇਖੇ ਜਾਂਦੇ ਨੇ, ਪਰ ਇਹ ਮਾਲਿਸ਼ ਦਾ ਜਾਂ ਫਿਰ ਕਹਿ ਸਕਦੇ ਜਿਹੜੇ ਬਜ਼ੁਰਗਾਂ ਦੀ ਸਿਹਤ ਦਾ ਖਿਆਲ ਰੱਖਣ ਵਾਲਾ ਅਜਿਹਾ ਲੰਗਰ ਪਹਿਲੀ ਵਾਰੀ ਦੇਖਿਆ ਗਿਆ ਮੇਰੇ ਖਿਆਲ ਨਾਲ ਪੂਰੇ ਜੋੜ ਮੇਲੇ ਦੇ ਵਿੱਚ ਪਹਿਲਾ ਹੀ ਹੋਊਗਾ ਇਹ।
ਵਾਹਿਗੁਰੂ। ਹਾਂਜੀ।
ਇਹ ਫਿਰ ਮੈਂ ਪਹਿਲਾਂ ਤਾਂ ਇਹੀ ਪੁੱਛਣਾ ਚਾਹੂੰਗਾ, ਇਹ ਥਾਟ ਕਿਵੇਂ ਆਇਆ, ਖਿਆਲ ਕਿਵੇਂ ਆਇਆ ਯਾਰ ਵੀ ਆਪਾਂ ਵੀ ਇੱਕ ਵੱਖਰੇ ਤਰੀਕੇ ਦੀ ਸ਼ੁਰੂਆਤ ਕਰੀਏ ਆਪਾਂ?
ਅਸਲ ਵਿੱਚ ਨਾ 13-14 ਦੇ ਵਿੱਚ ਨਾ ਮੇਰੇ ਮਨ 'ਚ ਖਿਆਲ ਆਇਆ ਕਿ ਮੈਂ ਇਕੱਲਾ ਸੀ, ਸਾਡਾ ਹਰਿਆਣਾ ਦੇ ਵਿੱਚੋਂ ਆਏ ਹਾਂ ਅਸੀਂ, ਤੇ ਉਸ ਟਾਈਮ ਮਨ 'ਚ ਇਹ ਖਿਆਲ ਆਇਆ ਕਿ ਹਾਂ ਵੀ ਇਹ ਮੈਂ ਇੱਥੇ ਕਿਵੇਂ ਮਦਦ ਕਰਾਂ ਜੋੜ ਸਾਹਿਬ ਤੇ, ਮਤਲਬ ਇਸ ਸਭਾ ਤੇ ਮੈਂ ਕੀ ਕਰ ਸਕਾਂ।
ਜੀ ਜੀ
ਮੇਰੇ ਮਨ 'ਚ ਆਇਆ ਕਿ ਮੈਂ ਇੱਥੇ ਕੁਛ ਨਾ ਕੁਛ ਨਾ ਲੰਗਰ ਲਗਾਵਾਂ, ਸੂਪ ਦਾ ਜਾਂ ਕੁਛ ਵੀ। ਤੇ ਫਿਰ ਮੇਰੇ ਕੋਲ ਇੰਨਾ ਪੈਸਾ ਨਹੀਂ ਸੀ, ਸਾਫ਼ ਜੀ ਗੱਲ, ਮੈਂ ਇਕੱਲਾ ਸੀ, ਦੋ ਤਿੰਨ ਬੰਦੇ ਹੈਗੇ ਸੀ ਨਾਲ।
ਹਾਂ ਜੀ
ਫਿਰ ਅਸੀਂ ਉਸ ਟਾਈਮ ਸੋਚਿਆ ਕਿ ਜਿਹੜਾ ਘੱਟ ਬਜਟ ਤੋਂ ਕੀ ਕਰ ਸਕਦੇ ਹਾਂ। ਅਸੀਂ ਫਿਰ ਮਾਲਿਸ਼ ਦਾ ਤੇਲ ਚੱਕਿਆ, ਵਾਈਬ੍ਰੇਟਰ ਚੱਕੇ, ਅਸੀਂ ਇੱਕ ਤੰਬੂ ਲਾਇਆ, ਉਸ ਤੋਂ ਸ਼ੁਰੂ ਕਰਤਾ। ਤੇ ਉਹ ਸਟਾਰਟਿੰਗ ਸੀ 2012, 13, 14 ਦੇ ਵਿੱਚ।
13 ਦੇ ਵਿੱਚ ਜੀ।
ਤੇ ਹੁਣ ਉਸ ਤੋਂ ਬਾਅਦ ਫਿਰ ਹਰ ਸਾਲ ਵੱਧਦਾ ਹੀ ਗਿਆ, ਵੱਧਦਾ ਗਿਆ, ਐਡਵਾਂਸਮੈਂਟ ਹੁੰਦੀ ਰਹੀ, ਮਸ਼ੀਨਾਂ ਆਉਂਦੀਆਂ ਗਈਆਂ, ਤੇ ਹੁਣ ਤੁਸੀਂ ਦੇਖ ਸਕਦੇ ਹੋ ਕਿੰਨਾ ਕੁ ਰਸ਼ ਹੈਗਾ ਗੁਰੂ ਸਾਹਿਬ ਦੇ ਦਰਬਾਰ।
ਹਾਂ ਹਾਂ ਬਿਲਕੁਲ ਬਾਈ। ਫਿਰ ਇਹਦੇ ਵਿੱਚ ਨਾ ਜਿਵੇਂ ਇੱਕ ਗੱਲ ਹੁੰਦੀ ਹੈ, ਕਹਿੰਦੇ ਬਾਈ ਸੰਗਤਾਂ ਦੇ ਵਿੱਚ ਨਾ ਉਤਸ਼ਾਹ ਵੱਧ ਜਾਂਦਾ ਗਾ ਜਦੋਂ ਕੋਈ ਨਵੀਂ ਚੀਜ਼ ਦੇਖਣ ਨੂੰ ਮਿਲਦੀ ਹੈ। ਜਿਵੇਂ ਮੈਂ ਇਹ ਚੀਜ਼ ਪਹਿਲੀ ਵਾਰੀ ਦੇਖੀ ਹੈਗੀ ਇੱਥੇ ਆ ਕੇ, ਕਿਉਂਕਿ ਹੋਰ ਕਾਫੀ ਮੈਂ ਜਗ੍ਹਾ ਘੁੰਮਿਆ ਪਰ ਇਹ ਚੀਜ਼ ਨਹੀਂ ਮੈਨੂੰ ਮਿਲੀ ਹੈਗੀ।
ਯੈਸ।
ਖਾਸ ਕਰਕੇ ਸੰਗਤਾਂ ਦੇ ਖਾਣ ਪੀਣ ਦਾ ਜ਼ਰੂਰ ਧਿਆਨ ਰੱਖਿਆ ਜਾਂਦਾ ਹੈਗਾ, ਪਰ ਕਈ ਬਜ਼ੁਰਗ ਅਜਿਹੇ ਵੀ ਹੁੰਦੇ ਨੇ, ਕੱਲ੍ਹ ਮੈਂ ਦੇਖਿਆ ਮੱਥਾ ਟੇਕਣ ਲਈ ਲਾਈਨ 'ਚ ਲੱਗੇ ਸੀ ਪਰ ਉਹਨਾਂ ਤੋਂ ਖੜਿਆ ਨਹੀਂ ਸੀ ਜਾ ਰਿਹਾ, ਲੱਤਾਂ ਦਰਦ ਕਰਦੀਆਂ ਹੁੰਦੀਆਂ ਨੇਗੀਆਂ, ਪੈਰ ਦਰਦ ਕਰਦੇ ਹੁੰਦੇ ਨੇਗੇ। ਫਿਰ ਜਦੋਂ ਸੰਗਤਾਂ ਆਉਂਦੀਆਂ ਨੇਗੀਆਂ ਤੁਹਾਡੇ ਕੋਲੇ ਮਸਾਜ ਕਰਾਉਣ ਦੇ ਲਈ ਜਾਂ ਫਿਰ ਤਕਲੀਫਾਂ ਦੱਸਦੀਆਂ ਨੇਗੀਆਂ, ਕਿਹੋ ਜਿਹੀਆਂ ਭਾਵਨਾਵਾਂ ਹੁੰਦੀਆਂ ਸੰਗਤਾਂ ਦੀਆਂ?
ਅਸਲ ਵਿੱਚ ਹੁੰਦਾ ਕੀ ਹੈਗਾ, ਹੁਣ ਨਾਲ ਸੰਗਤਾਂ ਨੂੰ ਪਤਾ ਚੱਲ ਗਿਆ ਕਿ ਇੱਥੇ ਵਿੱਚ ਰਸਤੇ 'ਚ ਹੈਗਾ, ਤੇ ਉਹ ਉਹਨਾਂ ਨੂੰ ਪਤਾ ਹੈ ਕਿ ਆ ਕੇ ਜਦੋਂ ਇੱਥੇ ਆਰਾਮ ਕਰਕੇ ਥੋੜ੍ਹਾ ਜਿਹਾ ਐਨਰਜੀ ਲੈ ਕੇ ਰਿਲੈਕਸ ਹੋ ਕੇ ਫਿਰ ਟਰਾਲੀਆਂ ਵੱਲ ਚਾਲੇ ਪਾ ਦਿੰਦੇ ਨੇ, ਤਾਂ ਉਹ ਬਜ਼ੁਰਗਾਂ ਨੂੰ ਇੱਕ ਵਾਰੀ ਐਨਰਜੀ ਵੀ ਆ ਜਾਂਦੀ ਹੈ।
ਰਿਲੈਕਸ ਹੋ ਗਏ,
ਔਰ ਇਸ ਤੋਂ ਇਲਾਵਾ ਇੱਕ ਮੈਂ ਹੋਰ ਦੱਸਣਾ ਚਾਹੁੰਦਾ ਕਿ ਜਿਹੜੇ ਸਾਡੇ ਲੰਗਰ ਦੇ ਵਿੱਚ ਸਿੰਘ ਜਿਹੜੇ ਦਿਨ ਰਾਤ ਸੇਵਾ ਕਰਦੇ ਰਹਿੰਦੇ ਨੇ, ਔਰ ਤੁਸੀਂ ਦੇਖੋ ਜੇਕਰ ਉਹ ਬਾਲਟੀ ਨਾਲ ਵਰਤਾਉਂਦੇ ਨੇ ਨਾ, ਇਹ ਢੂਈ ਇੱਥੇ ਦਰਦ ਹੋਣੀ ਸ਼ੁਰੂ ਹੋ ਜਾਂਦੀ ਹੈ, ਔਰ ਲਗਾਤਾਰ ਉਹ 13-13, 14-14 ਘੰਟੇ ਵਰਤਾਉਂਦੇ ਰਹਿੰਦੇ ਨੇ।
ਦਰਦ ਹੋ ਜਾਂਦੇ ਜੀ,
ਤੇ ਉਹ ਜਦੋਂ ਫਿਰ ਆ ਕੇ ਰਾਤੀ ਇੱਥੇ ਆਉਂਦੇ ਨੇ, ਫਿਰ ਉਹਨਾਂ ਦੀ ਜਦੋਂ ਵਾਈਬ੍ਰੇਟਰਸ ਔਰ ਸਾਰੀ ਮਾਲਿਸ਼ ਹੁੰਦੀ ਹੈ, ਅਗਲੇ ਦਿਨ ਫਿਰ ਚਾਰਜ ਹੋ ਜਾਂਦੇ ਨੇ। ਜਿਵੇਂ ਕਹਿੰਦੇ ਨਾ ਯੋਧਾ ਉੱਥੇ ਜੰਗ ਦੇ ਵਿੱਚ ਅਗਲੇ ਦਿਨ ਫਿਰ ਚਾਰਜ ਹੋ ਜਾਂਦਾ ਸੀ, ਬਸ ਉਹ ਚਾਰਜ ਹੋ ਜਾਂਦੇ ਨੇ ਇੱਥੇ।
ਚਾਰਜ। ਕਿਆ ਬਾਤ ਹੈ। ਜਿਵੇਂ ਇੱਕ ਗੱਲ ਸੁਣਨ ਨੂੰ ਜ਼ਰੂਰ ਮਿਲਦੀ ਸੀ, ਕਹਿੰਦੇ ਭਾਈ ਜਦੋਂ ਕਹਿੰਦੇ ਅਜਿਹੇ ਜੋੜ ਮੇਲਿਆਂ ਦੇ ਵਿੱਚ ਜਾਂਦੇ, ਸ਼ਹੀਦੀ ਜੋੜ ਮੇਲਿਆਂ ਦੇ ਵਿੱਚ ਜਾਂਦੇ, ਕਹਿੰਦੇ ਗੁਰਬਾਣੀ ਬੰਦੇ ਨੂੰ ਬੂਸਟ ਅਪ ਕਰਦੀ ਹੁੰਦੀ ਹੈਗੀ, ਗੁਰੂ ਦੇ ਸ਼ਬਦ ਹੁੰਦੇ ਨੇ ਉਹ ਬੰਦੇ ਨੂੰ ਬੂਸਟ ਅਪ ਕਰਦੇ ਨੇਗੇ।
ਯੈਸ।
ਪਰ ਆਹ ਵੀ ਤਰੀਕਾ ਮੈਨੂੰ ਥੋੜਾ ਬੜਾ ਚੰਗਾ ਲੱਗਿਆ। ਵੈਸੇ ਜਿਵੇਂ ਹੁਣ ਇੱਥੇ ਮੈਂ ਦੇਖ ਰਿਹਾ ਹਾਂ ਕਾਫੀ ਸੇਵਾਦਾਰ ਤੁਹਾਡੇ ਨਾਲ ਕੰਮ ਕਰਨ ਲੱਗੇ ਹੋਏ ਨੇ ਨਾ, ਨੌਜਵਾਨ ਵੀਰ ਵੱਡੀ ਤਾਦਾਦ ਦੇ ਵਿੱਚ ਨੇਗੇ। ਇਹ ਫਿਰ ਜਿਹੜੇ ਸੇਵਾਦਾਰ ਨੇਗੇ ਇਹ ਤੁਹਾਡੇ ਨਾਲ ਹੀ ਆਏ ਨੇ ਜਾਂ ਫਿਰ ਜਿਹੜੇ ਇੱਥੋਂ ਦੀਆਂ ਸੰਗਤਾਂ ਨੇਗੀਆਂ ਉਹ ਵੀ ਨਾਲ ਸਾਥ ਦੇ ਰਹੀਆਂ ਨੇ ਸੇਵਾ ਦੇ ਵਿੱਚ?
ਅਸਲ ਵਿੱਚ ਇੱਥੇ ਇੱਕ ਵੀਰ ਜੀ ਹੈਗੇ ਨੇ, ਉਹਨਾਂ ਨੇ ਐਤਕੀ, ਪਹਿਲੇ ਤਾਂ ਸਾਡੇ ਕੋਲ ਆਉਂਦੇ ਸੀ 15-20 ਬੰਦੇ ਆਉਂਦੇ ਸੀ, ਤੇ ਐਤਕੀ ਉਹਨਾਂ ਵੀਰ ਜੀ ਨੇ ਹੱਲਾ ਮਾਰ ਕੇ 100-150 ਵਲੰਟੀਅਰ ਡਿਫਰੈਂਟ ਸਟੇਟ ਤੋਂ ਔਰ ਡਿਸਟੈਂਟ ਡਿਸਟ੍ਰਿਕਟਸ ਤੋਂ ਕਲੈਕਟ ਕੀਤਾ ਤੇ ਉਹ ਹੁਣ ਸਾਰੇ ਇੱਥੇ ਨਾਲ ਜੁੜੇ ਨੇ, ਜਿਸ ਕਾਰਨ ਹੁਣ ਥੋੜਾ ਹੋਰ ਈਜ਼ੀ ਹੋ ਗਿਆ। ਕੁਝ ਬੰਦੇ ਬਾਹਰ ਹੈ ਕਿਉਂਕਿ ਰਸ਼ ਵੀ ਉਹਨਾਂ ਵੱਧ ਗਿਆ ਨਾ। ਤੇ ਉਹ ਫਿਰ ਡਿਊਟੀਆਂ ਲਗਾਈਆਂ, ਕਿਸੇ ਦੇ 3 ਘੰਟੇ ਬਾਅਦ ਡਿਊਟੀ ਰੋਟੇਟ ਹੋ ਰਹੀ ਹੈ, ਕਿਸੇ ਦੇ 4 ਘੰਟੇ ਬਾਅਦ, ਇਸ ਤਰ੍ਹਾਂ। ਹੁਣ ਤੁਸੀਂ ਅਗਰ ਇਹਨਾਂ ਨੂੰ ਪੁੱਛੋਗੇ, ਡਿਫਰੈਂਟ ਡਿਫਰੈਂਟ ਰੀਜਨ ਤੋਂ ਆਏ ਨੇ।
ਬਿਲਕੁਲ, ਮੈਂ ਗੱਲਬਾਤ ਵੀ ਜ਼ਰੂਰ ਕਰਨੀ ਚਾਹੂੰਗਾ। ਸਾਡੇ ਨਾਲ ਇੱਕ ਉੱਥੇ ਨੌਜਵਾਨ ਵੀਰ ਨੇਗੇ, ਆਪਾਂ ਨੌਜਵਾਨ ਵੀਰ ਨਾਲ ਵੀ ਗੱਲਬਾਤ ਕਰ ਦਿਆਂਗੇ। ਬਾਈ ਜੀ, ਕੀ ਹਾਲ ਹੈ ਵੀਰੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਵੇਂ ਹੋ ਬਾਈ ਜੀ, ਠੀਕ ਹੋ?
ਬਹੁਤ ਕਿਰਪਾ ਗੁਰੂ ਮਹਾਰਾਜ।
ਕਿੱਥੋਂ ਆਏ ਹੋ ਵੀਰੇ ਆਪਾਂ?
ਅਸੀਂ ਮੋਗੇ ਤੋਂ ਆਏ ਵੀਰ ਜੀ।
ਮੋਗੇ ਤੋਂ ਆਏ ਹੋ?
ਹਾਂਜੀ ਵੀਰ ਜੀ।
ਵੀਰੇ, ਮੈਂ ਇੱਕ ਗੱਲ ਦੇਖੀ ਕਿ ਵੈਸੇ ਤਾਂ ਚਲੋ ਇਹ ਵੱਖਰੀ ਤਰੀਕ ਵੱਖਰੀ ਸ਼ੁਰੂਆਤ ਤਾਂ ਹੈ ਹੀ ਹਨਾ, ਕਿਉਂਕਿ ਇੱਥੇ ਮੇਰੇ ਖਿਆਲ ਨਾਲ ਇਹ ਸਾਰੇ ਸ਼ਹੀਦੀ ਜੋੜ ਮੇਲੇ ਦੇ ਵਿੱਚ ਜਿੰਨਾ ਵੀ ਏਰੀਆ ਹੋਊਗਾ, ਇਕੱਲਾ ਪਹਿਲਾ ਇਹੋ ਜਿਹਾ ਲੰਗਰ ਹੈ ਜਿੱਥੇ ਕਿ ਸੰਗਤ ਦੀ ਸਿਹਤ ਦਾ ਖਿਆਲ ਰੱਖਿਆ ਜਾ ਰਿਹਾ ਹੈਗਾ। ਫਿਰ ਤੁਸੀਂ ਜਿਵੇਂ ਹੁਣ ਇੱਥੇ ਆਏ ਹੋਗੇ, ਸੰਗਤ ਆ ਕੇ ਕਿਹੋ ਜਿਹੀਆਂ ਭਾਵਨਾਵਾਂ ਸ਼ੇਅਰ ਕਰਦੇ ਨੇ? ਕਿਉਂਕਿ ਨਾ ਜਿਵੇਂ ਕਹਿੰਦੇ ਹੁੰਦੇ, ਕਹਿੰਦੇ ਚੱਲਣ ਫਿਰਨ ਦੀ ਜੇ ਤਾਂ ਦਿੱਕਤ ਹੁੰਦੀ ਹੈ ਕਿ ਪੈਰ ਦੁਖਣ ਲੱਗ, ਲੱਤਾਂ ਦੁਖਣ ਲੱਗ ਜਾਂਦੀਆਂ ਨੇਗੀਆਂ, ਕੀ ਕੀ ਪ੍ਰੋਬਲਮਾਂ ਜ਼ਿਆਦਾ ਦੱਸਦੇ ਆ ਜ਼ਿਆਦਾ?
ਉਹ ਮੇਰਾ ਐਕਸਪੀਰੀਅੰਸ ਰਿਹਾ ਵਾ, ਚਲੋ ਪ੍ਰੋਬਲਮ ਤਾਂ ਉਮਰ ਦੇ ਹਿਸਾਬ ਨਾਲ ਡਿੱਗ ਦੇ ਸਫ਼ਰ 'ਚ ਹੋ ਜਾਂਦੀ ਹੈ, ਪਰ ਜੋ ਜਾਂਦੇ ਨੇ ਸੀਸਾਂ ਦੇ ਕੇ ਜਾਂਦੇ ਨੇ, ਕਿਉਂਕਿ ਇੱਕ ਬੰਦਾ ਸਫ਼ਰ ਕਰਦਾ ਹੈ ਨਾ ਜੀ, ਗੋਡੇ ਮੋਢੇ ਦੁਖਣ ਲੱਗ ਹੀ ਜਾਂਦੇ ਨੇ, ਕੋਈ ਨੌਜਵਾਨ ਹੈ, ਕੋਈ ਬਜ਼ੁਰਗ ਹੈ, ਅਗਲਾ ਸੀਸ ਦੇ ਕੇ ਜਾਂਦਾ ਸੱਚੇ ਪਾਤਸ਼ਾਹ ਵੱਲੋਂ ਬਖਸ਼ੀ ਹੋਈ, ਤੇ ਮਨ ਸਾਡਾ ਖੁਸ਼ ਹੁੰਦਾ ਹੈ ਜੀ। ਅਸੀਂ 10 ਮਿੰਟ ਗੇੜਾ ਕੱਢਣ ਚਲੇ ਗਏ ਕਿ ਚਲੋ ਜਾ ਆਈਏ, ਤੇ ਸਾਡਾ ਮਨ ਨਹੀਂ ਲੱਗਿਆ ਜੀ ਗੇੜੇ 'ਚ। ਅਸੀਂ ਕਿਹਾ ਸੇਵਾ ਕਰੀਏ ਤੇ ਦਾਤੇ ਨੂੰ ਯਾਦ ਕਰੀਏ ਜੀ।
ਬਿਲਕੁਲ ਬਾਈ, ਜਿਵੇਂ ਨਾ ਇੱਕ ਗੱਲ ਹੁੰਦੀ ਹੈ ਕਿ ਸੰਗਤਾਂ ਮੰਨ ਲਓ ਜਿਵੇਂ ਜਿਹੜੀਆਂ ਵੀ ਸੰਗਤਾਂ ਦੂਰੋਂ ਦੂਰੋਂ ਆਉਂਦੀਆਂ ਨੇਗੀਆਂ, ਜ਼ਿਆਦਾਤਰ ਉਹਨਾਂ ਦੀ ਇਹੀ ਇੱਛਾ ਹੁੰਦੀ ਹੈ ਕਿ ਯਾਰ ਵੀ ਆਪਾਂ ਮੱਥਾ ਟੇਕ ਕੇ ਦਰਸ਼ਨ ਕਰਨ ਤੋਂ ਬਾਅਦ ਮੇਲਾ ਘੁੰਮ ਲਾਂਗੇ ਆਪਾਂ, ਜਾਂ ਫਿਰ ਮੇਲੇ ਦੇ ਵਿੱਚ ਗੇੜੇ ਵਗੈਰਾ ਕੱਢ ਲਾਂਗੇ, ਸਾਰਾ ਮੇਲਾ ਦੇਖ ਲਾਂਗੇ। ਫਿਰ ਤੁਸੀਂ ਹੁਣ ਇੱਥੇ ਸੇਵਾ ਦੇ ਵਿੱਚ ਲੱਗੇ ਹੋਏ ਹੋਗੇ, ਉਹ ਮਤਲਬ ਫੀਲ ਤਾਂ ਨਹੀਂ ਆਉਂਦਾ ਹੈਗਾ ਯਾਰ ਵੀ ਸਾਨੂੰ ਵੀ ਮਤਲਬ ਜਿਵੇਂ ਤੁਸੀਂ ਬਾਹਰ ਗਏ ਜੀ ਨਹੀਂ ਲੱਗਿਆ, ਫਿਰ ਹੁਣ ਤਾਂ ਫਿਰ ਇੱਥੇ ਜੀ ਲੱਗਦਾ ਹੋਊਗਾ ਤੁਹਾਨੂੰ?
ਆਪਣੇ ਗੁਰੂ ਸਾਹਿਬਾਂ ਦੇ ਬਚਨ ਨੇ ਜੀ, ਸਤਿਗੁਰ ਕੀ ਸੇਵਾ ਸਫਲ ਹੈ, ਜੇ ਕੋ ਕਰੇ ਚਿਤ ਲਾਏ, ਮਨ ਚਿੰਦਿਆ ਫਲ ਪਾਵਣਾ ਹਉਮੈ ਵਿੱਚੋਂ ਜਾਏ। ਇਹ ਸਭ ਕੁਝ ਸੇਵਾ ਚੋਂ ਹੀ ਮਿਲਣਾ ਹੈ ਜੀ। ਗੁਰੂ ਅਮਰਦਾਸ ਪਾਤਸ਼ਾਹ ਨੇ ਸੇਵਾ ਕੀਤੀ, ਗੁਰੂ ਅੰਗਦ ਮਹਾਰਾਜ ਨੇ ਕੀਤੀ, ਗੁਰੂ ਨਾਨਕ ਸਾਹਿਬ ਨੇ ਇਸ ਪਰਮੇਸ਼ਰ ਦੀ ਸੇਵਾ ਕੀਤੀ, ਜੱਗ ਨੂੰ ਤਾਰਿਆ। ਕਲਗੀਧਰ ਪਾਤਸ਼ਾਹ ਸੇਵਾ ਕਰਦੇ ਰਹੇ, ਗੁਰੂ ਤੇਗ ਬਹਾਦਰ ਮਹਾਰਾਜ। ਅਸੀਂ ਤਾਂ ਪੁੱਤ ਆ ਤੇ ਪਿਓ ਦੇ ਚੱਲੇ ਰਾਹਾਂ ਤੇ ਹੀ ਤੁਰਨਾ ਸੀ ਤਾਂ ਜੀ।
ਕੀ ਬਾਤ!
ਉਹ ਸਤਿਗੁਰ ਦੀ ਕਿਰਪਾ ਜਿੱਥੋਂ ਤੱਕ ਲੈ ਜਾਏਗਾ ਜੀ।
ਬਿਲਕੁਲ, ਬਹੁਤ ਬਹੁਤ ਚੰਗਾ ਲੱਗਿਆ ਬਾਈ ਗੱਲਬਾਤ ਕਰਕੇ। ਸੋ ਇੱਥੇ ਜਿਹੜੀਆਂ ਸੰਗਤਾਂ ਆਈਆਂ ਹੋਈਆਂ ਨੇਗੀਆਂ, ਆਪਾਂ ਸੰਗਤਾਂ ਨਾਲ ਵੀ ਆਪਾਂ ਗੱਲਬਾਤ ਕਰਕੇ ਦੇਖਾਂਗੇ, ਕਿਉਂਕਿ ਜਿਹੜੀਆਂ ਸੰਗਤਾਂ ਆਈਆਂ ਹੋਈਆਂ ਨੇਗੀਆਂ, ਜਿਵੇਂ ਕਿ ਸੰਗਤਾਂ ਆਈਆਂ ਨੇ, ਉਹ ਆਪਣੀ ਸੇਵਾ ਕਰਾ ਰਹੀਆਂ ਨੇ ਜਾਂ ਫਿਰ ਮਾਲਿਸ਼ ਕਰਾ ਰਹੀਆਂ ਨੇ। ਆਪਾਂ ਗੱਲਬਾਤ ਕਰਦੇ ਹਾਂ। ਬਾਈ ਜੀ, ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ।
ਫਤਿਹ ਵੀਰ ਜੀ।
ਠੀਕ ਹੋ ਜੀ, ਕਿਵੇਂ ਹੋ ਜੀ?
ਠੀਕ ਆ ਜੀ, ਕਿਰਪਾ ਜੀ ਮਹਾਰਾਜ ਜੀ।
ਸ਼ੁਕਰ ਹੈ। ਬਾਈ, ਕਿੱਥੋਂ ਆਏ ਹੋਗੇ ਵੈਸੇ?
ਵੀਰ ਜੀ, ਪਾਣੀਪਤ ਤੋਂ।
ਪਾਣੀਪਤ ਤੋਂ ਆਏ?
ਹਾਂਜੀ।
ਮੈਂ ਦੇਖ ਰਿਹਾ ਵੀਰੇ, ਵੈਸੇ ਪਾਣੀਪਤ ਤੋਂ ਫਤਿਹਗੜ੍ਹ ਸਾਹਿਬ ਦਾ ਡਿਸਟੈਂਸ ਕਾਫੀ ਜ਼ਿਆਦਾ ਹੈਗਾ, ਸੇਵਾ ਦੇ ਵਿੱਚ ਤੁਸੀਂ ਲੱਗੇ ਹੋਏ ਹੋਗੇ। ਇਹ ਫਿਰ ਜਿਵੇਂ ਤੁਸੀਂ ਐਡੀ ਦੂਰੋਂ ਆਉਂਦੇ ਹੋਗੇ, ਕਈ ਵਾਰ ਹੁਣ ਮਨ ਤਾਂ ਐਵੇਂ ਕਹਿੰਦਾ ਹੋਊ ਯਾਰ ਵੀ ਐਡੀ ਦੂਰ ਜਾਣਾ ਹੈਗਾ ਆਪਾਂ ਵੀ, ਆਪਾਂ ਕਈ ਵਾਰ ਜਿਵੇਂ ਹੁੰਦਾ ਮਨ ਇਹੋ ਜਿਹਾ ਹੁੰਦਾ ਬਈ, ਮਨ ਸ਼ੈਤਾਨ ਹੁੰਦਾ ਹੈਗਾ, ਮਨ ਟਾਮ ਮਟੋਲੇ ਕਰਨ ਲੱਗ ਜਾਂਦਾ ਹੈਗਾ ਵੀ ਯਾਰ ਆਪਾਂ ਰਹਿਣ ਦਿੰਦੇ ਹੈਗੇ ਜਾਂ ਫਿਰ 2 ਦਿਨ ਬਾਅਦ ਚਲੇ ਜਾਵਾਂਗੇ, ਕੋਈ ਇਦਾਂ ਦਾ ਨਹੀਂ ਵੀ ਖਿਆਲ ਆਉਂਦੇ?
ਨਹੀਂ ਵੀਰ ਜੀ, ਐਵੇਂ ਦੀ ਕੋਈ ਗੱਲ ਨਹੀਂ, ਮਹਾਰਾਜ ਦਾ ਆਸ਼ੀਰਵਾਦ ਹੈ, ਉਹਨਾਂ ਦੇ ਉਦੋਂ ਨਾਲ ਹੀ ਚੱਲੀਦਾ ਜੀ ਘਰੋਂ, ਉਹਨਾਂ ਨੇ ਦਰਸ਼ਨ ਕਰਾਣੇ ਨੇ, ਉਹਨਾਂ ਨੇ ਸੇਵਾ ਲੈਣੀ ਹੈ।
ਬੰਦੇ ਦੇ ਬਾਅਦ ਹੱਥ ਵੱਸ ਕੁਛ ਨਹੀਂ ਹੈਗਾ ਵੀਰ ਜੀ। ਕਈ ਉਹ ਵੀ ਵੀਰ ਹੈਗੇ ਨੇ ਜਿਹੜੇ ਕੱਲ ਨੂੰ ਉਹਨਾਂ ਨੇ ਉਹ ਮਨਾਏ ਨੇ ਆਪਣੇ ਵਿੱਚ, ਉਹ ਕ੍ਰਿਸਮਸ ਦੇ ਦਿਨ ਮਨਾਏ ਨੇ, ਉਹ ਵੀ ਉਹਨਾਂ ਨੂੰ ਵੀ ਮੁਬਾਰਕਾਂ ਜੀ। ਉਹ ਮਨਾ ਰਹੇ ਨੇ, ਅਸੀਂ ਆਪਣੇ ਗੁਰੂ ਦੇ ਦਿਨ ਮਨਾ ਰਹੇ ਹਾਂ, ਸ਼ਹੀਦੀ ਮਨਾ ਰਹੇ ਨੇ ਜੀ।
ਬਿਲਕੁਲ ਬਾਈ, ਜਿਵੇਂ ਤੁਹਾਨੂੰ ਕਿੰਨਾ ਚਿਰ ਹੋ ਗਿਆ ਇਹ ਸੰਸਥਾ ਨਾਲ ਜੁੜਿਆ ਨੂੰ?
ਵੀਰ ਜੀ, ਮੈਨੂੰ ਕਾਫੀ ਸਾਲ ਹੋ ਗਏ ਜੀ।
ਕਾਫੀ ਸਾਲ ਹੋ ਗਏ। ਲਗਾਤਾਰ ਹੀ ਸੇਵਾ ਕਰਦੇ ਆ ਰਹੇ ਹੋ ਬਾਈ?
ਹਾਂਜੀ, ਲਗਾਤਾਰ ਹੀ ਸੇਵਾ ਕਰ।
ਜਿਵੇਂ ਨਾ ਕੀ ਇੱਕ ਗੱਲ ਹੁੰਦੀ ਹੈ, ਕਹਿੰਦੇ ਬਈ ਜਦੋਂ ਵੀ ਮੰਨ ਲਓ ਸੇਵਾ ਜਦੋਂ ਇਸ ਤਰ੍ਹਾਂ ਦੀਆਂ ਲੰਮੇ ਸਮੇਂ ਤੋਂ ਚੱਲਦੀਆਂ ਆਉਂਦੀਆਂ ਨੇਗੀਆਂ, ਐਕਸਪੀਰੀਅੰਸ ਬੰਦੇ ਦਾ ਵੱਧਦਾ ਜਾਂਦਾ ਗਾ, ਤਜਰਬਾ ਵੱਧਦਾ ਜਾਂਦਾ ਗਾ। ਫਿਰ ਉਹ ਸਮੇਂ ਦੇ ਅਕੋਰਡਿੰਗ ਜਦੋਂ ਤੁਹਾਨੂੰ ਕਾਫੀ ਸਾਲ ਹੋ ਗਏ ਨੇਗੇ, ਉਹ ਸਮੇਂ ਦੇ ਅਕੋਰਡਿੰਗ ਹੁਣ ਤੱਕ ਕੁਝ ਬਦਲਿਆ ਹੋਇਆ ਦੇਖਿਆ ਬਾਈ ਜੀ ਤੁਸੀਂ ਨੇ? ਕਿਉਂਕਿ ਸੰਗਤ ਜ਼ਰੂਰ ਵੱਧ ਰਹੀ ਹੈਗੀ, ਸੰਗਤਾਂ ਦੇ ਵਿੱਚ ਅਨੁਭਵ ਜ਼ਰੂਰ ਵੱਧ ਰਿਹਾ ਹੈਗਾ, ਕੁਝ ਹੋਰ ਉਸ ਤੋਂ ਇਲਾਵਾ ਤੁਹਾਡੇ ਵੱਲ ਤੁਸੀਂ ਤਜਰਬੇ 'ਚ ਦੇਖਿਆ ਹੋਵੇ ਵੀ ਕੋਈ ਚੀਜ਼ ਬਦਲੀ ਹੋਵੇ?
ਵੀਰ ਜੀ, ਮੇਰੇ ਵਿਚਾਰ ਨਾਲ ਇਹ ਬਦਲਦਾ ਹੈ ਕਿ ਮੰਨ ਲਓ ਮੈਂ ਕਦੀ ਸੰਗਤ ਵਿੱਚ ਆਇਆ ਤੇ ਮੈਨੂੰ ਲੱਗਿਆ ਵੀ ਇੱਥੇ ਫਲਾਣੀ ਸੰਸਥਾ ਨੇ ਕੋਈ ਸਟਾਲ ਲਾਇਆ ਤੇ ਉਹਨਾਂ ਵਧੀਆ ਸੇਵਾ ਕੀਤੀ, ਫਿਰ ਉਹ ਸੰਗਤ ਲੱਭਦੀ ਉਹ ਸੰਸਥਾ ਕਿੱਥੇ ਵੇ। ਇਹ ਬਦਲਾਅ ਆਉਂਦੇ ਨੇ ਕਿਉਂਕਿ ਮੇਲਿਆਂ ਦੇ ਵਿੱਚ ਸੰਗਤਾਂ ਨੂੰ ਲੱਭਣਾ ਬਹੁਤ ਮੁਸ਼ਕਲ ਹੋ ਜਾਂਦਾ, ਪਰ ਜਿੱਥੇ ਵੀ ਲੱਗਦਾ ਨੂੰ ਵਧੀਆ ਸੇਵਾ ਹੋ ਰਹੀ ਹੈ, ਉੱਥੇ ਸੰਗਤ ਪਹੁੰਚਦੀ ਹੈ।
ਫਿਰ ਤਾਂ ਬਾਈ ਹੁਣ ਜਦੋਂ ਫਿਰ ਇੱਥੋਂ ਸੰਗਤ ਆਪਦੀ ਮਾਲਿਸ਼ ਕਰਾ ਕੇ ਜਾਂ ਫਿਰ ਆਪਦੇ ਰਿਲੈਕਸ ਹੋ ਕੇ ਜੋ ਜਾਂਦੀ ਹੋਊਗੀ, ਅਸੀਸਾਂ ਦੇ ਕੇ ਜਾਂਦੀ ਹੋਊਗੀ, ਕਿ ਕਿੱਦਾਂ ਦੀਆਂ ਮਤਲਬ ਅਸੀਸਾਂ ਦੇ ਕੇ ਜਾਂਦੇ ਨੇ?
ਵੀਰ ਜੀ, ਉਹ ਤੇ ਉਹਨਾਂ ਦੇ ਆਸ਼ੀਰਵਾਦ ਹਰ ਕਿਸੇ ਨੇ ਦੇਣਾ ਜੀ, ਗੁਰੂ ਘਰ ਆਏ ਆ ਜੀ, ਅਸੀਸਾਂ ਤੇ ਹਰ ਕੋਈ ਦੇ ਕੇ ਜਾਂਦਾ ਜੀ। ਜਿਵੇਂ ਬਜ਼ੁਰਗ ਜੇ ਕੋਈ ਆਇਆ, ਜਿਵੇਂ ਕੋਈ ਥੱਕਿਆ ਪਿਆ ਕਿਸੇ ਨੂੰ, ਹੁਣ ਇੱਕ ਵੀਰ ਆਇਆ ਸੀ, ਉਹ ਕਹਿੰਦਾ ਮੈਨੂੰ ਚੁੱਕ ਪੈ ਗਈ ਏ, ਹੁਣ ਉਹਨੂੰ ਫਰਕ ਪਿਆ ਤੇ ਉਹ ਅਸੀਸਾਂ ਦੇ ਕੇ ਜਾਏਗਾ ਜੀ, ਦਿਲੋਂ ਵੀ ਅਸੀਸਾਂ ਦਿੰਦਾ ਜੀ।
ਕੀ ਬਾਤ!
ਹਾਂਜੀ ਹਾਂਜੀ।
ਬਿਲਕੁਲ, ਬਹੁਤ ਬਹੁਤ ਚੰਗਾ ਲੱਗਿਆ ਬਾਈ ਜੀ ਗੱਲਬਾਤ ਕਰਕੇ। ਸੋ ਮੈਂ ਕੈਮਰਾਮੈਨ ਨੂੰ ਕਹੂੰਗਾ ਥੋੜ੍ਹਾ ਜਿਹਾ ਦਿਖਾ ਦਿਓ ਮਾਹੌਲ ਇੱਥੇ, ਕਿਉਂਕਿ ਨਾ ਰਸ਼ ਕਾਫੀ ਜ਼ਿਆਦਾ ਹੈਗਾ। ਜਿਵੇਂ ਗੱਲ ਕਹਿ ਦਿੱਤੀ ਜਾਂਦੀ ਹੈ, ਕਹਿੰਦੇ ਜਦੋਂ ਮੰਨ ਲਓ ਕਿਸੇ ਚੀਜ਼ ਦਾ ਇੱਕ ਲੰਗਰ ਲੱਗਿਆ ਹੁੰਦਾ ਗਾ ਜਾਂ ਫਿਰ ਸੰਗਤਾਂ ਦੀ ਸਿਹਤ ਦਾ ਜਿੱਥੇ ਖਿਆਲ ਰੱਖਿਆ ਜਾਂਦਾ ਗਾ, ਉੱਥੇ ਜਿਹੜੇ ਲੋਕ ਹੁੰਦੇ ਨੇਗੇ ਕਾਫੀ ਸ਼ਰਧਾ ਨਾਲ ਆਉਂਦੇ ਨੇਗੇ ਤੇ ਆਪਦੇ ਆਪ ਨੂੰ ਰਿਲੈਕਸ ਕਰਨ ਲਈ ਆਉਂਦੇ ਨੇਗੇ। ਤੇ ਇੱਥੇ ਹੋਰ ਵੀ ਕਈ ਸੇਵਾਦਾਰ ਨੇਗੇ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਨੀ ਚਾਹਾਂਗੇ ਤੇ ਜਿਹੜੇ ਸੇਵਾ ਵੀ ਸੇਵਾ ਕਰਾ ਰਹੇ ਨੇ, ਆਪਾਂ ਉਹਨਾਂ ਨਾਲ ਵੀ ਗੱਲ। ਬਾਈ ਜੀ, ਕੀ ਹਾਲ ਹੈ?
ਵਧੀਆ ਜੀ।
ਕਿੱਥੋਂ ਆਏ ਹੋ?
ਸੰਗਰੂਰ ਤੋਂ ਜੀ।
ਸੰਗਰੂਰ ਤੋਂ ਆਏ ਹੋਗੇ। ਮੈਂ ਦੇਖ ਰਿਹਾ ਹੈਗਾ ਪੂਰੇ ਸ਼ਹੀਦੀ ਜੋੜ ਮੇਲੇ ਦੇ ਵਿੱਚ ਇਕੱਲਾ ਇਹੀ ਅਜਿਹਾ ਲੰਗਰ ਹੈ ਜਿੱਥੇ ਸੰਗਤ ਦੀ ਸਿਹਤ ਦਾ ਧਿਆਨ ਰੱਖਿਆ ਜਾ ਰਿਹਾ ਹੈਗਾ। ਵੈਸੇ ਤਾਂ ਸੰਗਤ ਲਈ ਮੈਂ ਕਹਿਣਾ ਕੋਈ ਤੋੜ ਹੀ ਨਹੀਂ ਹੈਗੀ, ਇੱਥੇ ਆ ਕੇ ਹਰ ਇੱਕ ਸਹੂਲਤ, ਹਰ ਇੱਕ ਜਿਹੜੀ ਉਹਨਾਂ ਦੀ ਅਸੀਸ ਨੇ ਪੂਰੀ ਹੋ ਰਹੀ ਹੈਗੀ। ਕਿਵੇਂ ਲੱਗ ਰਿਹਾ ਹੈਗਾ ਵੀ ਇੱਕ ਵੱਖਰੇ ਤਰੀਕੇ ਦਾ ਲੰਗਰ ਲਾਇਆ ਗਿਆ, ਉਹ ਵੀ ਸਿਹਤ ਨੂੰ ਲੈ ਕੇ?
ਬਾਈਆਂ ਦਾ ਬਹੁਤ ਧੰਨਵਾਦ ਹੈ, ਇੱਥੇ ਬਹੁਤ ਥਕਾਵਟ ਹੁੰਦੀ ਹੈ, ਜਿਹੜੇ ਸੇਵਾ ਕਰਦੇ ਨੇ ਵੀਰ ਦਿਨ ਰਾਤ।
ਅੱਛਾ।
ਬਾਬਿਆਂ ਦੀ ਕਈ ਵਾਰ ਆਉਂਦੇ ਨੇ, ਬਜ਼ੁਰਗਾਂ ਦੀ ਲੱਤਾਂ ਬਾਹਾਂ, ਉਹਨਾਂ ਦੀ ਸੇਵਾ ਕਰਕੇ ਉਹ ਕਰਦੇ ਨੇ ਵੀਰੇ।
ਹਾਂ ਬਿਲਕੁਲ, ਤੁਸੀਂ ਦੇਖ ਸਕਦੇ ਹੋ ਕਿ ਜਿਹੜੇ ਮੰਨ ਲਓ ਇਹ ਜਿਹੜੀ ਸਹੂਲਤ ਹੈਗੀ, ਇਹ ਸਹੂਲਤ ਦਾ ਹਰ ਇੱਕ ਵੀਰ ਜਿਹੜਾ ਹੈਗਾ ਗਾ ਫਾਇਦਾ ਲੈ ਰਹੇ ਨੇ। ਕਿ ਸਾਡੇ ਨਾਲ ਬਜ਼ੁਰਗ ਮੌਜੂਦ ਨੇ, ਬਾਪੂ ਜੀ ਮੌਜੂਦ ਨੇ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਨ ਜਾਵਾਂਗੇ। ਬਾਪੂ, ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ ਜੀ।
ਕਿਵੇਂ ਸਿਹਤ ਕਿਵੇਂ ਬਾਪੂ ਜੀ ਪਹਿਲਾਂ ਤਾਂ?
ਸਿਹਤ ਠੀਕ ਜੀ।
ਠੀਕ ਹੈ ਜੀ।
ਹਾਂਜੀ।
ਮੈਂ ਇੱਕ ਗੱਲ ਦੇਖ ਰਿਹਾ ਹਾਂ ਕਿ ਇੱਕ ਵੱਖਰੇ ਤਰੀਕੇ ਦੀ ਆਪਾਂ ਸ਼ੁਰੂਆਤ ਕਰੀਏ, ਲੰਗਰ ਲਾਇਆ ਗਿਆ ਜੀ, ਹਨਾ ਜੀ? ਵੈਸੇ ਪਹਿਲਾਂ ਹੀ ਲੰਗਰ ਹੋਊਗਾ ਸ਼ਹੀਦੀ ਜੋੜ ਮੇਲੇ ਜਿਹੜਾ ਮਤਲਬ ਸੰਗਤ ਦੀ ਸਿਹਤ ਦਾ ਧਿਆਨ ਰੱਖਿਆ ਜਾ ਰਿਹਾ ਹੈਗਾ ਜਿੱਥੇ। ਮੈਂ ਪਹਿਲਾਂ ਤਾਂ ਇਹੀ ਚੀਜ਼ ਤੁਹਾਨੂੰ ਜ਼ਰੂਰ ਪੁੱਛਣੀ ਚਾਹੂੰਗਾ, ਕਿੱਦਾਂ ਦੀਆਂ ਮਤਲਬ ਮਨ ਨੂੰ ਖੁਸ਼ੀ ਹੁੰਦੀ ਹੈ ਕਿ ਫਿਰ ਸੰਗਤਾਂ ਜਦੋਂ ਆਉਂਦੀਆਂ ਨੇਗੀਆਂ, ਅਸੀਸਾਂ ਦੇ ਕੇ ਜਾਂਦੀਆਂ ਹੋਣਗੀਆਂ, ਖੁਸ਼ੀ ਹੁੰਦੀ ਹੈ ਜੀ ਮਨ ਨੂੰ?
ਮੈਂ ਕਹਿੰਦਾ ਇਹ ਸਾਡੇ 3 ਦਿਨ ਹੁੰਦੇ ਨੇ ਜੀ ਪੂਰੇ। ਅਸੀਂ ਕੱਲ੍ਹ ਆ ਗਏ ਸੀ ਰਾਤੀ, ਤੇ ਸਾਡੇ 3 ਦਿਨ ਸਭ ਤੋਂ ਖੁਸ਼ੀ ਦੇ ਦਿਨ ਹੁੰਦੇ ਨੇ ਜੀ ਸਾਡੇ ਵਾਸਤੇ। ਅੰਦਰੋਂ ਮਨ ਨੂੰ ਇਹਨਾਂ ਨੂੰ ਜਿਹੜਾ ਦੇਖੋ ਸਭ ਤੋਂ ਅਸੀਂ ਜਦੋਂ ਸ਼ੁਰੂ ਕੀਤਾ ਨਾ ਜੀ, 14 'ਚ ਸ਼ੁਰੂ ਹੋਇਆ ਸੀ ਤੇ ਇਹ ਹੁਣ 23 ਆ ਗਿਆ ਜੀ, ਹਨਾ ਜੀ, 9 ਸਾਲ ਹੋ ਗਏ ਆ ਤੇ ਰੈਗੂਲਰ ਚੱਲ ਰਿਹਾ ਜੀ।
ਜੀ ਬਿਲਕੁਲ। 9 ਸਾਲ
ਇਹ ਐਸੇ ਜਗ੍ਹਾ ਤੇ ਹੀ ਲੱਗਦਾ ਹੈ।
ਇਸੇ ਜਗ੍ਹਾ ਤੇ
ਹਾਂਜੀ ਹਾਂਜੀ। ਪਰ ਇਹ 3 ਦਿਨ ਸਾਨੂੰ ਇਹ ਬੱਚੇ ਜਿਹੜੇ ਨੇ, ਕੋਈ ਜੌਬ ਵਾਲਾ ਹੈ, ਕੋਈ ਕਿਸੇ ਦੀ ਆਪਣੀ ਦੁਕਾਨ ਹੈ। ਇਹ ਹੁਣ ਬੱਚੇ ਨੇ, ਇਹ ਦੁਕਾਨ ਕਰਦੇ ਨੇ ਯਮੁਨਾ ਨਗਰ 'ਚ ਹੀ। ਅਸੀਂ ਡਿਸਟ੍ਰਿਕਟ ਯਮੁਨਾ ਨਗਰ ਤੋਂ ਆਏ ਹਾਂ, ਮੁਸਤਫਾਬਾਦ। ਤੇ ਮੇਨ ਸਾਡਾ ਇੱਕੋ ਹੀ ਮੋਟਿਵ ਹੈ ਵੀ ਇਹਨਾਂ ਨੂੰ ਠੀਕ ਕਰਨਾ।
ਹੂੰ
ਤੇ ਇਹ ਆਪਣੇ ਜਿਵੇਂ 5 ਕਿਲੋਮੀਟਰ 6 ਕਿਲੋਮੀਟਰ ਤੇ ਗੱਡੀਆਂ ਖੜੀਆਂ ਹੋ ਜਾਂਦੀਆਂ, ਤੇ ਉਸ ਤੋਂ ਬਾਅਦ ਉਹ ਟੁਰਦੇ ਨੇ, ਜਿਨ੍ਹਾਂ ਚੋਂ ਬਜ਼ੁਰਗ ਟੁਰ ਨਹੀਂ ਸਕਦੇ।
ਜੀ ਜੀ ਬਿਲਕੁਲ
ਸਾਡੀ ਕੋਸ਼ਿਸ਼ ਹੁੰਦੀ ਵੀ ਰਿਚਾਰਜ ਹੋ ਕੇ ਫਿਰ ਆਪਣੇ ਦਰਸ਼ਨ ਕਰ।
ਦਰਸ਼ਨ ਕਰ ਚਲੇ।
ਹਾਂਜੀ ਹਾਂਜੀ।
ਵੈਸੇ ਕੱਲ ਮੈਂ ਕੋਚ ਜੀ ਦੇਖੀ ਸੀ, ਸੰਗਤਾਂ ਨਾ ਮਤਲਬ ਜਦੋਂ ਦਰਸ਼ਨ ਲਈ ਲੱਗੀਆਂ ਹੁੰਦੀਆਂ ਨੇ ਲਾਈਨ ਦੇ ਵਿੱਚ, ਕਤਾਰ ਦੇ ਵਿੱਚ, ਕਈ ਮਾਈਆਂ ਥੱਕ ਜਾਂਦੀਆਂ ਨੇ ਰਸਤੇ ਚੋਂ, ਜਾਂ ਤਾਂ ਬਾਹਰ ਨਿਕਲ ਜਾਂਦੀਆਂ ਨੇ ਜਾਂ ਫਿਰ ਉੱਥੇ ਨੀਚੇ ਬਹਿ ਜਾਂਦੀਆਂ ਨੇਗੀਆਂ। ਫਿਰ ਉਹ ਮਾਈਆਂ ਜਦੋਂ ਆਉਂਦੀਆਂ ਹੋਣਗੀਆਂ।
ਮਾਈਆਂ ਦਾ ਅਲੱਗ ਹੈ ਜੀ, ਅਲੱਗ, ਹਾਂਜੀ, ਨਾਲ ਕਰਦੇ ਪਏ ਨੇ।
ਅੱਛਾ, ਮਾਈਆਂ ਦਾ ਅਲੱਗ ਜੀ।
ਬੀਬੀਆਂ ਆਈਆਂ ਹੋਈਆਂ, ਉਹ ਮਾਈਆਂ ਵਾਲੇ ਪਾਸੇ ਨੇ, ਅਸੀਂ ਸਾਰੇ ਜੈਂਟਸ ਇੱਧਰ ਹੀ ਆ।
ਹਾਂ, ਇਹ ਜੈਂਟਸ ਸਾਰੇ ਇੱਧਰ ਨੇ ਮਤਲਬ।
ਹਾਂਜੀ ਹਾਂਜੀ। ਤੇ ਸਭ ਠੀਕ ਹੋ ਜਾਂਦੇ। ਉਸ ਤੋਂ ਬਾਅਦ ਜੀ ਇਹ ਰਾਤੀ ਬੱਚੇ ਆਪਣੇ ਵਾਈਬ੍ਰੇਟਰ ਚੱਕ ਲੈਣਗੇ, ਬੈਗਸ ਪਾ ਲੈਣਗੇ, ਤੇ ਜਿਹੜੇ ਸਾਰਾ ਦਿਨ ਲੰਗਰ ਵਰਤਾਉਂਦੇ ਨੇ ਉਹਨਾਂ ਦੀਆਂ ਖਲੀਆਂ ਚੜੀਆਂ ਹੁੰਦੀਆਂ, ਉਹਨਾਂ ਦੀ ਟਰਾਲੀਆਂ 'ਚ ਜਾ ਕੇ ਮਾਲਿਸ਼ ਕਰ।
ਹਾਂ, ਟਰਾਲੀਆਂ ਦੇ ਵਿੱਚ ਵੀ ਜਾ ਕੇ, ਜਿਵੇਂ ਕਹਿੰਦੇ ਕਹਿੰਦੇ ਬਈ ਹੋਮ ਸਰਵਿਸ ਜਿਵੇਂ ਕਹਿ ਦਿੱਤੀ ਜਾਂਦੀ ਹੈ।
ਹਾਂਜੀ, ਟਰਾਲੀ ਜਾ ਕੇ ਰਾਤੀ ਜਾਣਗੇ। ਹਾਂਜੀ ਹਾਂਜੀ। ਉਹ ਵਿਚਾਰੇ ਨਹੀਂ ਆ ਸਕਦੇ, ਥੱਕੇ ਹੁੰਦੇ ਨੇ, ਫਿਰ ਉਹ ਟਰਾਲੀ 'ਚ ਪਏ ਹੁੰਦੇ ਨੇ, ਉਹਨਾਂ ਨੂੰ ਜਗਾ ਕੇ ਲੋ ਵੀ ਆਪਣੀ ਮਾਲਿਸ਼ ਕਰਾ ਲਓ, ਫਿਰ ਉਹਨਾਂ ਦੀ ਖਲੀਆਂ ਕੱਢ ਆਉਂਦੇ ਨੇ, ਸਾਰੇ ਠੀਕ ਹੋ, ਅਗਲੇ ਦਿਨ ਫਿਰ ਉਹ ਵਧੀਆ ਲੰਗਰ ਵਰਤਾ।
ਹਾਂ ਬਿਲਕੁਲ ਬਿਲਕੁਲ। ਮਤਲਬ ਜਿਵੇਂ ਗੱਲ ਕਹਿੰਦੇ ਕਹਿੰਦੇ ਭਾਈ ਇੱਕ ਗੱਲ ਦੇਖਿਆ ਨੇ, ਕਹਿੰਦੇ ਜਿਹੜਾ ਖਾਲਸਾ ਸਿੰਘ ਹੁੰਦਾ ਹੈਗਾ ਉਹ ਥੱਕਦਾ ਨਹੀਂ ਹੁੰਦਾ ਕਦੇ, ਕਿਉਂਕਿ ਇੱਕ ਗੱਲ ਇਹ ਵੀ ਆ ਗਈ ਹੁਣ ਉਹ ਥੱਕਣ ਦੇ ਵਿੱਚ ਜਿਹੜਾ ਵੱਡਾ ਕਾਰਨ ਇਹ ਵੀ ਦੱਸਿਆ ਵੀ ਹੁਣ ਆਪਾਂ ਕਹਿ ਸਕਦੇ ਹਾਂ ਵੀ ਭਾਈ ਜਿਹੜੇ ਥੱਕ ਜਾਂਦੇ ਆ ਦੇਰ ਰਾਤ, ਰਾਤ ਨੂੰ ਰਿਲੈਕਸ ਕਰ ਲਈ ਉਹਨਾਂ ਨੂੰ ਜਾਂ ਥਕਾਵਟ ਲਾਉਣ ਲਈ ਤੁਸੀਂ ਹੈਗੇ ਹੋਗੇ, ਇਹ ਕਹਿ ਸਕਦੇ ਜੀ ਆਪਾਂ
ਹਾਂਜੀ, ਹਾਂ, ਕਹਿ ਸਕਦੇ ਹੋ ਜੀ। ਇਹ ਨਾ ਮੈਂ ਕਈ ਵਾਰੀ ਸੋਚਦਾ ਵੀ ਇਹ ਛੋਟੇ ਸਾਹਿਬਜ਼ਾਦੇ ਹੀ ਵਰਤਦੇ ਨੇ ਜੀ, ਅਸੀਂ ਖੁਦ ਤੇ ਮੈਂ ਕਹਿੰਦਾ ਕੁਝ ਵੀ ਨਹੀਂ ਕਰ ਸਕਦੇ।
ਜੀ।
ਤੁਸੀਂ ਮੰਨੋ ਘਰ ਇੱਕ ਦੋ ਬੰਦਿਆਂ ਦੀ ਮਾਲਿਸ਼ ਕਰਕੇ ਬੰਦਾ ਥੱਕ ਜਾਂਦਾ।
ਬਿਲਕੁਲ
ਇੱਥੇ ਰੈਗੂਲਰ ਸਵੇਰੇ ਸ਼ੁਰੂ ਹੋ ਜਾਂਦਾ ਜੀ 8 ਵਜੇ ਤੋਂ, ਰਾਤ ਦੇ 8 ਵਜੇ ਤੱਕ ਸਾਰੇ ਲੱਗੇ ਹੀ ਨੇ। ਉਹਨਾਂ ਨੂੰ ਕਹੋ ਜਾ ਕੇ ਰੈਸਟ ਕਰੋ, ਨਾ ਜੀ ਅਸੀਂ ਤਾਂ ਕਰਾਂਗੇ, ਸਾਰੇ ਲੱਗੇ ਹੋਏ ਜੀ ਉਸ ਤਰ੍ਹਾਂ ਹੀ।
ਆਨੰਦ ਆਉਂਦਾ ਸੇਵਾ ਦੇ ਵਿੱਚ।
ਆਨੰਦ, ਹਾਂਜੀ, ਸੇਵਾ ਚ ਆਨੰਦ।
ਕਿਆ ਮਤਲਬ ਜੇ ਆਪਾਂ ਫਿਰ ਵੀ ਆਪਾਂ ਟੋਟਲ ਗਿਣਤੀ ਦੇ ਅਕੋਰਡਿੰਗ ਦੇਖਿਆ, ਕੋਈ ਹੈ ਗਿਣਤੀ ਮਤਲਬ ਰੇਸ਼ੋ ਵੀ ਕਿੰਨੇ ਕ ਸੰਗਤ ਆ ਜਾਂਦੀ ਹੈ ਇੱਕ ਦਿਨ ਦੇ ਵਿੱਚ?
ਕੋਈ ਕਾਊਂਟਲੈਸ ਕਹਿ ਲਓ, ਅਣਗਿਣਤ ਹੈ।
ਅਣਗਿਣਤੀ।
ਕੀ ਕਰਨਾ ਕਾਊਂਟ ਕਰਕੇ,
ਕਾਊਂਟ ਅਸੀਂ ਕਰਦੇ ਨਹੀਂ, ਅਸੀਂ ਕਿਸੇ ਨੂੰ ਵਿਖਾਉਣਾ ਥੋੜਾ ਜੀ, ਅਸੀਂ ਤਾਂ ਸੇਵਾ ਕਰਨੀ ਹੈ ਵੀ ਜਿਹੜਾ ਆ ਗਿਆ ਇੱਕ ਵਾਰੀ ਖੁਸ਼ ਹੋ ਕੇ ਚਲਾ ਜੀ।
ਅਸੀਂ ਸੇਵਾ ਕਰਦੇ
ਕੁਝ ਮੈਡੀਸਿਨ ਜਿਵੇਂ ਦੇਸੀ ਦਵਾਈਆਂ ਨੇ ਕੁਝ ਥੋੜੀ ਬਹੁਤੀਆਂ, ਉਹ ਆਪਾਂ ਲਿਖ ਵੀ ਦਿੰਦੇ ਆ।
ਬਿਲਕੁਲ, ਬਹੁਤ ਬਹੁਤ
ਘਰ 'ਚ ਕੋਈ ਕਹਿੰਦਾ ਮੇਰੇ ਜੀ ਇਹ ਪ੍ਰੋਬਲਮ ਹੈ, ਉਹ ਪ੍ਰੋਬਲਮ ਹੈ, ਉਹ ਵੀ ਥੋੜੀ ਬਹੁਤੀ ਆਪਾਂ ਜਾਣਦੇ ਹਾਂ, ਉਹ ਕਰ ਦਈਦਾ ਥੋੜਾ ਬਹੁਤਾ, ਕਾਫੀ ਉਹਦੇ ਨਾਲ ਵੀ ਰਿਲੀਫ ਹੁੰਦਾ ਉਹਨਾਂ ਨੂੰ।
ਰਿਲੀਫ ਹੋ ਜਾਂਦਾ।
ਹਾਂਜੀ ਹਾਂਜੀ।
ਬਿਲਕੁਲ, ਬਹੁਤ ਬਹੁਤ ਧੰਨਵਾਦ ਜੀ, ਬਹੁਤ ਚੰਗਾ ਗੱਲਬਾਤ।
Thank you.
ਸੋ ਦੋਸਤੋ, ਇਹ ਆਪਾਂ ਜਿਹੜੀ ਅੱਜ ਗੱਲਬਾਤ ਕਰੀ ਹੈਗੀ, ਆਪਾਂ ਗੱਲਬਾਤ ਨਿਆਸਰੇ ਦਾ ਆਸਰਾ ਜਿਹੜੀ ਇਹ ਸੰਸਥਾ ਹੈਗੀ, ਸੰਸਥਾ ਦੇ ਵੱਲੋਂ ਇੱਕ ਵੱਖਰੇ ਤਰੀਕੇ ਦਾ ਸ਼ੁਰੂਆਤ ਕੀਤੀ ਗਈ ਹੈਗੀ। ਜਿਵੇਂ ਗੱਲ ਕਹਿ ਦਿੱਤੀ ਜਾਂਦੀ ਹੈਗੀ, ਸੰਗਤ ਨੂੰ ਵੈਸੇ ਤਾਂ ਇਸ ਜਗ੍ਹਾ ਤੇ ਆ ਕੇ ਕਿਸੇ ਚੀਜ਼ ਦੀ ਤੋੜ ਨਹੀਂ ਰਹਿੰਦੀ, ਕਿਉਂਕਿ ਹਰ ਇੱਕ ਜਿਹੜੀਆਂ ਉਹਨਾਂ ਦੇ ਜਿਹੜੀਆਂ ਫਰਿਆਦਾਂ ਹੁੰਦੀਆਂ ਨੇਗੀਆਂ ਜਾਂ ਫਿਰ ਜਿਹੜੀਆਂ ਅਰਦਾਸਾਂ ਹੁੰਦੀਆਂ ਨੇ, ਉਹ ਪੂਰੀਆਂ ਹੁੰਦੀਆਂ ਨੇਗੀਆਂ ਇੱਥੇ ਆ ਕੇ। ਪਰ ਫਿਰ ਵੀ ਇੱਕ ਵੱਖਰੀ ਸ਼ੁਰੂਆਤ ਕਰੀ ਗਈ ਹੈਗੀ ਕਿ ਜਿਹੜਾ ਸੰਗਤ ਦੇ ਨਾਲ ਨਾਲ ਸਿਹਤ ਦਾ ਵੀ ਖਿਆਲ ਕੀਤਾ ਜਾਵੇ, ਤੇ ਉਹ ਇਹ ਵੱਖਰੇ ਤਰੀਕੇ ਦਾ ਲੰਗਰ ਸ਼ੁਰੂਆਤ ਕੀਤੀ ਗਈ। ਉਮੀਦ ਇਹੀ ਹੈ ਵੀਡੀਓ ਤੁਹਾਨੂੰ ਚੰਗੀ ਲੱਗੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਤਾਂ ਜੁੜੇ ਰਹੋ ਸਾਡੇ RMB television ਦੇ ਨਾਲ। ਮੈਨੂੰ ਯਾਨੀ ਕਿ ਹਰਦੀਪ ਜੈਸਪਨ ਦਿਓ ਇਜਾਜ਼ਤ, ਧੰਨਵਾਦ।